ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਵੇਂ ਮੈਂ ਤੁਹਾਨੂੰ ਕਿਹਾ ਸੀ, ਉਸ ਹਿਸਾਬ ਨਾਲ ਤੁਹਾਡੇ ਵਾਸਤੇ ਭਾਈ ਸਾਹਿਬ ਆਪਾਂ ਲੈਕਚਰ ਲੈ ਕੇ ਆ ਗਏ। ਜਿਵੇਂ ਤੁਹਾਨੂੰ ਕਿਹਾ ਕਿ ਡੇਲੀ ਤੁਹਾਡੀ ਕਰੰਟ ਅਫੇਅਰ ਦੀ ਕਲਾਸ ਲੱਗਿਆ ਕਰੂਗੀ, ਠੀਕ ਹੈ ਜੀ। ਇਹ ਕਲਾਸ ਬਹੁਤ ਸਾਰੇ ਬੱਚਿਆਂ ਦਾ ਪ੍ਰਸ਼ਨ ਹੈ, ਸਰ ਇਹ ਕਲਾਸ ਰੈਗੂਲਰ ਚੱਲੂ? ਹਾਂਜੀ ਸਰ, ਰੈਗੂਲਰ ਚੱਲੂਗੀ ਰਾਜੇ, ਠੀਕ ਹੈ ਜੀ। ਜਿੰਨਾ ਚਿਰ ਤੁਹਾਡੇ ਐਗਜ਼ਾਮ ਹੋਈ ਜਾਣਗੇ, ਹੋਣ ਐਗਜ਼ਾਮ ਨਾ ਹੋਣ, ਤੁਹਾਨੂੰ ਇਹ ਕਲਾਸ ਡੇਲੀ ਮਿਲਿਆ ਹੀ ਮਿਲਿਆ ਕਰੂਗੀ। ਤੇ ਇਹਦੇ ਵਿੱਚ ਰਾਜੇ ਇਹ ਨਹੀਂ ਹੈਗਾ ਕਿ ਤੁਹਾਡੀ ਮੈਂ 20 ਮਿੰਟਾਂ ਦੀ ਕਲਾਸ, 30 ਮਿੰਟ, ਅੱਧੇ ਘੰਟੇ ਦੀ ਕਲਾਸ ਬਣਾ ਦੂੰ, 45 ਮਿੰਟ ਦੀ ਕਲਾਸ ਬਣਾ ਦੂੰ, 50 ਮਿੰਟ ਦੀ ਕਲਾਸ ਬਣਾ ਦੂੰ। ਨਹੀਂ, ਆਪਾਂ 14 ਤੋਂ 15 ਮਿੰਟ ਦੀ ਆਪਣੀ ਕਲਾਸ ਹੋਇਆ ਕਰੂਗੀ। ਜੇ ਕਦੇ ਬਾਈ ਚਾਂਸ ਮੈਥੋਂ ਇੱਕ ਦਿਨ ਕਲਾਸ ਮਿਸ ਹੋ ਜਾ ਕਰੂਗੀ ਜਾਂ ਕਈ ਵਾਰੀ ਕੋਈ ਵਿੱਚ ਦੀ ਕੰਮ ਪੈ ਜਾਂਦਾ, ਤਾਂ ਤੁਹਾਨੂੰ ਮੈਂ ਅਗਲੇ ਦਿਨ 2 ਦਿਨਾਂ ਦੇ ਇਕੱਠੇ ਕਰੰਟ ਅਫੇਅਰ ਕਰਵਾ ਦਿਆ ਕਰੂੰਗਾ, ਠੀਕ ਹੈ ਜੀ। ਤੇ ਜਿਹੜੇ ਤੁਹਾਨੂੰ ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਜਿਹੜੀਆਂ ਕਲਾਸਾਂ ਆਪਣੀਆਂ ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਉਹਨਾਂ ਦੀਆਂ ਤੁਹਾਨੂੰ ਮੈਂ ਮੈਰਾਥਨ ਕਲਾਸਾਂ ਪ੍ਰੋਵਾਈਡ ਕਰਵਾ ਦੂੰਗਾ ਇੱਕ ਇੱਕ ਮਹੀਨੇ ਦੀਆਂ ਮੋਸਟ ਇੰਪੋਰਟੈਂਟ ਕੱਢ ਕੇ। ਬਾਕੀ ਬੱਚਿਆਂ ਨੂੰ ਰਾਜੇ ਪਤਾ ਹੀ ਹੈ ਕਿ ਸਾਡੇ ਕਰੰਟ ਅਫੇਅਰ ਕਰਵਾਏ ਹੋਏ ਹਰੇਕ ਪੇਪਰ ਦੇ ਵਿੱਚ 80 ਤੋਂ 90% ਸਾਡੇ ਕਰੰਟ ਅਫੇਅਰ ਮਿਲਦੇ ਹੀ ਮਿਲਦੇ ਆ, ਠੀਕ ਹੈ ਜੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਫੁੱਲ ਬੈਚ ਤੋਂ ਤਿਆਰੀ ਕਰਨਾ ਚਾਹੁੰਦਾ ਹੈਗਾ, ਚਾਹੇ ਉਹ ਪੰਜਾਬ ਪੁਲਿਸ ਹੈ, ਚਾਹੇ ਪਟਵਾਰੀ ਹੈ ਤੇ ਚਾਹੇ ਉਹ ਗਰੁੱਪ ਡੀ ਦੀ ਭਰਤੀ ਹੈ, ਠੀਕ ਹੈ ਜੀ, ਜਿਹੜੀਆਂ ਭਰਤੀਆਂ ਆਉਣਗੀਆਂ ਨਾਰਮਲ ਗਰੁੱਪ ਸੀ ਤੇ ਡੀ ਦੀਆਂ, ਤਾਂ ਉਹਦੇ ਬਾਅਦ ਤੁਸੀਂ ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ, ਬਿਲਕੁਲ ਜ਼ੀਰੋ ਲੈਵਲ ਤੋਂ ਕਰਨਾ ਚਾਹੁੰਦੇ ਹੋ, ਤੁਸੀਂ ਆਪਣੀ ਐਪ ਜੁਆਇਨ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਦਾ, ਜਿਹਦੇ ਉੱਤੇ 80 ਤੋਂ 90% ਆਫ ਚੱਲ ਰਿਹਾ ਹੈਗਾ, ਠੀਕ ਹੈ ਜੀ। ਇੱਕ ਇੱਕ ਸਾਲ ਦੀ ਵੈਲਿਡਿਟੀ ਦਿੱਤੀ ਜਾ ਰਹੀ ਹੈ, ਜਿਹਦੇ 'ਚ ਕੰਟੈਂਟ ਤੁਹਾਨੂੰ ਜ਼ਬਰਦਸਤ ਮਿਲੂਗਾ ਪੂਰਾ। ਤੇ ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਐਪ ਕਿਹੜੀ ਹੈ ਆਪਣੀ? ਦੀਪ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ ਗਾ XXRAM, ਠੀਕ ਹੈ ਜੀ। ਚਲੋ ਹੁਣ ਚੱਲਦੇ ਹਾਂ ਆਪਾਂ ਪਹਿਲੇ ਪ੍ਰਸ਼ਨ ਤੇ। ਪਹਿਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਤਿੰਨ ਅੰਤਰਰਾਸ਼ਟਰੀ ਫਾਰਮੈਟ। ਤਿੰਨ ਅੰਤਰਰਾਸ਼ਟਰੀ ਫਾਰਮੈਟ ਦਾ ਕੀ ਮਤਲਬ ਹੈ ਜੀ? ਕਿ ਨਾਲ ਤਾਂ ਟੈਸਟ ਦੇ ਵਿੱਚ, ਨਾਲੇ ਵਨ ਡੇ ਟੈਸਟ ਮੈਚ ਜਿਹੜੇ ਹੁੰਦੇ ਆ, ਵਨ ਡੇ ਮੈਚ ਇੱਕ ਦਿਨ ਵਾਲੇ ਹੁੰਦੇ ਆ, T20 20-20 over ਵਾਲੇ ਜਿਹੜੇ ਮੈਚ ਹੁੰਦੇ ਆ, ਉਹਨਾਂ ਤਿੰਨਾਂ ਦੇ ਵਿੱਚ ਸੈਂਕੜਾ ਲਗਾਤਾ ਭਾਈ। ਤੇ ਸੈਂਕੜਾ ਲਗਾਉਣ ਵਾਲੀ ਇਹ ਪਹਿਲੀ ਭਾਰਤੀ ਕ੍ਰਿਕਟਰ ਬਣ ਗਈ। ਕੌਣ ਆ ਰਾਜੇ ਗੁੜੀਆ? ਇਹਨਾਂ ਦੇ ਵਿੱਚੋਂ ਕੌਣ ਆ ਉਹ ਜਿਹੜੀ ਭਾਈ ਤਿੰਨ ਫਾਰਮੈਟਾਂ ਦੇ ਵਿੱਚ ਕੀ ਕਰਤਾ? ਸੈਂਕੜਾ ਲਗਾਤਾ ਇਹਨੇ ਤੇ ਸੈਂਕੜਾ ਲਗਾ ਕੇ ਪਹਿਲੀ ਭਾਰਤੀ ਔਰਤ ਬਣ ਗਈ ਜੀ, ਖਿਡਾਰੀ ਬਣ ਗਈ, ਭਾਰਤੀ ਕ੍ਰਿਕਟਰ ਖਿਡਾਰਨ ਬਣ ਗਈ। ਕੌਣ ਬਣ ਗਈ ਜੀ ਇਹ? ਇਹ ਬਣ ਗਈ ਜੀ ਆਪਣੀ ਸਿਮਰਤੀ ਮੰਧਾਨਾ। ਸਿਮਰਤੀ ਮੰਧਾਨਾ ਦਾ ਸੰਬੰਧ ਮੁੰਬਈ ਮਹਾਰਾਸ਼ਟਰ ਦੇ ਨਾਲ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਸਿਮਰਤੀ ਮੰਧਾਨਾ ਰਾਜੇ, ਇਹਦਾ ਸੰਬੰਧ ਹੈਗਾ ਗਾ ਮੁੰਬਈ ਮਹਾਰਾਸ਼ਟਰ ਦੇ ਨਾਲ, ਠੀਕ ਹੈ ਜੀ। ਮਹਾਰਾਸ਼ਟਰ ਦੀ ਰਾਜਧਾਨੀ ਮੁੰਬਈ ਹੈ, ਠੀਕ ਹੈ ਜੀ, ਉਹਦੇ ਨਾਲ ਸੰਬੰਧ ਹੈ। ਅਤੇ 2019 ਦੇ ਵਿੱਚ ਰਾਜੇ ਜਿਹੜੀ ਸਿਮਰਤੀ ਮੰਧਾਨਾ ਹੈਗੀ, ਇਹਨੂੰ ਅਰਜਨ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈਗਾ। ਇਹੋ ਜਿਹੇ ਪ੍ਰਸ਼ਨ ਕੋਈ ਫਸਟ ਆ ਜੇ, ਕੋਈ ਨਵੀਂ ਚੀਜ਼ ਬਣੀ ਹੋਵੇ, ਕੋਈ ਇਨੀਸ਼ੀਏਟਿਵ ਲੈਤਾ ਹੋਵੇ, ਕੋਈ ਐਪ ਚੱਲੀ ਹੋਵੇ, ਕਿਸੇ ਮੰਤਰੀ ਵੱਡੇ ਨੇ, ਮੋਦੀ ਸਾਹਿਬ ਵਰਗੇ ਨੇ, ਅਮਿਤ ਸ਼ਾਹ ਵਰਗੇ, ਰਾਜਨਾਥ ਸਿੰਘ ਵਰਗੇ ਨੇ ਕਿਸੇ ਦਾ ਉਦਘਾਟਨ ਕੀਤਾ ਹੋਵੇ, ਤਾਂ ਉਹ ਪ੍ਰਸ਼ਨ ਪੇਪਰ ਦੇ ਵਿੱਚ ਆਉਣ ਦੇ ਕਾਫੀ ਚਾਂਸ ਹੁੰਦੇ ਆ, ਠੀਕ ਹੈ ਜੀ। ਇਹਦੇ ਵਿੱਚ ਇਹੀ ਕਿਹਾ ਹੈਗਾ ਕਿ ਪਹਿਲੀ ਭਾਰਤੀ ਕ੍ਰਿਕਟਰ ਕੌਣ ਬਣ ਗਈ ਜਿਹਨੇ ਤਿੰਨ ਫਾਰਮੈਟ ਟੈਸਟ, ਵਨਡੇ, T20 ਦੇ ਵਿੱਚ ਸੈਂਕੜਾ ਲਗਾਤਾ? ਉਹ ਬਣ ਗਈ ਜੀ ਆਪਣੀ ਸਿਮਰਤੀ ਮੰਧਾਨਾ, ਜਿਹੜੀ ਕਿੱਥੋਂ ਦੀ ਹੈ? ਮੁੰਬਈ ਮਹਾਰਾਸ਼ਟਰ ਦੀ ਹੈ, ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ ਜੀ? ਕਹਿੰਦੇ ਜੀ CBDT, ਠੀਕ ਹੈ ਜੀ, ਇਹ ਇੱਕ ਟੈਕਸ ਬੋਰਡ ਆਪਣਾ, ਠੀਕ ਹੈ ਜੀ। ਕਹਿੰਦੇ ਇਹਦੇ ਵਿੱਚ ਜਿਹੜਾ ਚੇਅਰਮੈਨ ਲਗਾਇਆ ਜਾਂਦਾ ਰਾਜੇ, ਉਹ ਇੱਕ ਸਾਲ ਵਾਸਤੇ ਲਗਾਇਆ ਜਾਂਦਾ ਗਾ, ਠੀਕ ਹੈ ਜੀ। CBDT ਦੇ ਵਿੱਚ ਜਿਹੜਾ ਚੇਅਰਮੈਨ ਲਗਾਇਆ ਜਾਂਦਾ, ਉਹ ਇੱਕ ਸਾਲ ਵਾਸਤੇ ਲਗਾਇਆ ਜਾਂਦਾ ਗਾ। ਅਤੇ ਜਿਹੜਾ ਇਹਨਾਂ ਨੇ ਪਿਛਲੀ ਵਾਰ ਲਗਾਇਆ ਸੀਗਾ ਚੇਅਰਮੈਨ, ਉਹੀ ਚੇਅਰਮੈਨ ਇਹਨਾਂ ਨੇ ਐਤਕੀ ਫੇਰ ਲਾਤਾ ਦੁਬਾਰੇ ਇੱਕ ਸਾਲ ਵਾਸਤੇ। ਕਿਹਨੂੰ ਲਗਾਤਾ ਜੀ ਇਹ ਇਹਨਾਂ ਨੇ? ਇਹ ਲਗਾਤਾ ਜੀ ਇਹਨਾਂ ਨੇ ਆਪਣੇ ਰਵੀ ਅਗਰਵਾਲ ਨੂੰ। ਰਵੀ ਅਗਰਵਾਲ ਜੀ ਨੂੰ ਲਾਤਾ। ਰਵੀ ਅਗਰਵਾਲ ਨੂੰ ਕਦੋਂ ਲਗਾਇਆ ਗਿਆ ਜੀ? 2024 ਦੇ ਵਿੱਚ ਲਗਾਇਆ ਗਿਆ ਹੈਗਾ। ਅਤੇ 2024 ਤੋਂ ਪਹਿਲਾਂ, ਇਹਨਾਂ ਤੋਂ ਪਹਿਲਾਂ ਕੌਣ ਹੁੰਦੇ ਸੀਗੇ? ਇਹਨਾਂ ਤੋਂ ਪਹਿਲਾਂ ਹੁੰਦੇ ਸੀ ਜੀ ਨਿਤਿਨ ਗੁਪਤਾ। ਇਹਨਾਂ ਤੋਂ ਪਹਿਲਾਂ ਨਿਤਿਨ ਗੁਪਤਾ ਹੁੰਦੇ ਸੀ 2025 ਦੇ ਵਿੱਚ, ਠੀਕ ਹੈ ਜੀ। ਹੁਣ ਦੁਬਾਰੇ ਇਹਨੂੰ 2024 ਤੇ 25 ਵਾਸਤੇ ਚੁਣਿਆ ਗਿਆ ਸੀਗਾ, ਹੁਣ ਇਹਨੂੰ 25 ਤੋਂ 26 ਵਾਸਤੇ ਦੁਬਾਰੇ ਫੇਰ ਚੁਣ ਲਿਆ। ਪ੍ਰਸ਼ਨ 100% ਆਊਗਾ, ਸਿਰਫ 94 ਪ੍ਰਸ਼ਨ ਲੈ ਕੇ ਆਇਆ ਸੋਹਣਿਓ, ਠੀਕ ਹੈ। ਬਾਹਲੇ ਪ੍ਰਸ਼ਨ ਨਹੀਂ ਕਰਵਾਇਆ ਕਰੂੰਗਾ, ਨਾਰਮਲ ਜਿਹੀ ਆਪਣੀ ਵੀਡੀਓ ਹੋਇਆ ਕਰੂਗੀ। ਤਾਂ ਕੌਣ ਹੈ ਜੀ ਇਹ? ਰਵੀ ਅਗਰਵਾਲ ਹੈਗਾ। ਕਹਿੰਦੇ ਇਸ ਚੇਅਰਮੈਨ ਦੀ ਅਵਧੀ, ਅਵਧੀ ਦਾ ਮਤਲਬ ਕਿ ਇਹਦਾ ਟਾਈਮ ਪੀਰੀਅਡ 1 ਸਾਲ ਦਾ ਹੋਊਗਾ। ਅਤੇ ਇਹ ਸੰਸਥਾ CBDT ਦਾ ਪੂਰਾ ਨਾਮ ਹੈਗਾ Central Board of Direct Tax। ਇਹਦੀ ਸਥਾਪਨਾ 1964 ਦੇ ਵਿੱਚ ਹੋਈ ਸੀ ਤੇ ਇਹਦਾ ਹੈੱਡਕੁਆਟਰ ਦਿੱਲੀ ਦੇ ਵਿੱਚ। ਆਹ ਪ੍ਰਸ਼ਨ ਰਾਜੇ ਇਹਨਾਂ ਨੇ ਪੁੱਛਿਆ ਗਿਆ ਹੈਗਾ ਬਿਹਾਰ PCS ਦੇ ਵਿੱਚ, ਸੀਸੈਟ ਦੇ ਪੇਪਰ ਵਿੱਚ ਪੁੱਛਿਆ ਗਿਆ। ਇਹੀ ਪ੍ਰਸ਼ਨ ਇਹਨੇ SSC ਦੇ ਵਿੱਚ ਪੁੱਛਿਆ ਗਿਆ ਹੈਗਾ, ਠੀਕ ਹੈ। ਤਾਂ ਤੁਹਾਨੂੰ ਪਤਾ ਕਿ ਪੰਜਾਬ ਦੇ ਜਿੰਨੇ ਪੇਪਰ ਵੀ ਹੁੰਦੇ ਆ, ਸਾਰੇ SSC ਨੂੰ ਕਾਪੀ ਕਰਦੇ ਆ, ਤਾਂ ਕਰਕੇ ਆਪਾਂ ਉਹਨਾਂ ਦੀ ਤਰਜ਼ 'ਤੇ ਚੱਲਣਾ। ਮੇਰੇ ਹਿਸਾਬ 'ਤੇ ਤਿਆਰੀ ਕਰ ਲਓ, ਜਿਹੜੇ ਲੈਵਲ 'ਤੇ ਮੈਂ ਤਿਆਰੀ ਕਰ ਰਿਹਾ, ਤਾਂ ਆਰਾਮ ਨਾਲ ਤੁਸੀਂ ਪੇਪਰ ਕਲੀਅਰ ਕਰ ਸਕਦੇ ਹੋ। ਸਿਲੈਕਸ਼ਨ ਤੁਸੀਂ ਦੇਖ ਚੁੱਕੇ ਹੋ ਕਿੰਨੀਆਂ ਬੱਚਿਆਂ ਨੇ ਲੈਤੀਆਂ ਇਸ ਵਾਰ ਮਿਹਨਤ ਕਰਕੇ, ਅਤੇ ਤੁਸੀਂ ਵੀ ਲੈ ਸਕਦੇ ਹੋ। ਓਕੇ ਜੀ, ਅਤੇ ਆਨਸਰ ਤੁਹਾਨੂੰ ਮੈਂ ਦੱਸ ਦਿੱਤਾ, ਰਵੀ ਅਗਰਵਾਲ। ਹੁਣ ਇਹ ਤੋਂ ਬਾਅਦ ਕਹਿੰਦੇ ਜੀ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ। ਕਿਹੜੀ ਜੀ? ਹੁਰਨ ਗਲੋਬਲ ਯੂਨੀਕੋਰਨ ਸੂਚੀ 2025। ਇਹਦੇ ਵਿੱਚ ਭਾਰਤ ਦਾ ਰੈਂਕ ਕੀ ਹੈਗਾ? ਇਹਦੇ ਵਿੱਚ ਭਾਰਤ ਦਾ ਰੈਂਕ ਹੈਗਾ ਜੀ ਤੀਜਾ। ਭਾਰਤ ਦਾ ਰੈਂਕ ਕਿਹੜਾ ਜੀ ਇਹਦੇ ਵਿੱਚ? ਤੀਜਾ ਭਾਰਤ ਦਾ ਰੈਂਕ ਹੈਗਾ। ਹੁਣ ਇਹ ਹੁੰਦਾ ਕੀ ਹੈਗਾ ਹੁਰਨ ਗਲੋਬਲ ਯੂਨੀਕੋਰਨ ਇੰਡੈਕਸ? ਇਹਦੇ ਵਿੱਚ ਰਾਜੇ ਦੇਖੋ, ਪਹਿਲਾਂ ਧਿਆਨ ਨਾਲ ਸੁਣ ਲਓ ਮੈਂ ਪ੍ਰਸ਼ਨ ਦੇ ਵਿੱਚ ਕਹਿਣਾ ਕੀ ਚਾਹੁੰਦਾ। ਇਸ ਸਾਲ ਭਾਰਤ ਦੇ ਵਿੱਚ 64 ਯੂਨੀਕੋਰਨ ਕੰਪਨੀਆਂ ਹਨ ਅਤੇ ਇਸ ਸੂਚੀ ਦੇ ਵਿੱਚ ਸਭ ਤੋਂ ਵੱਧ ਯੂਨੀਕੋਰਨ ਕੰਪਨੀਆਂ ਅਮਰੀਕਾ ਦੇ ਵਿੱਚ ਹੈ, ਦੂਜੇ ਨੰਬਰ 'ਤੇ ਚਾਈਨਾ ਦੇ ਵਿੱਚ ਹੈ, ਤੀਜੇ ਨੰਬਰ 'ਤੇ ਭਾਰਤ ਦੇ ਵਿੱਚ ਹੈ। ਭਾਰਤ ਦੇ ਵਿੱਚ ਰਾਜੇ ਜੇਕਰ 2024 ਦੇ ਵਿੱਚ ਦੇਖੀਏ ਤਾਂ 67 ਹੁੰਦੀਆਂ ਸੀਗੀਆਂ, ਹੁਣ ਕਿੰਨੀਆਂ ਰਹਿ ਗਈਆਂ ਆਪਣੇ? ਹੁਣ 64 ਰਹਿ ਗਈਆਂ, ਤਿੰਨ ਘੱਟ ਗਈਆਂ ਆਪਣੇ।
ਠੀਕ ਹੈ ਜੀ। ਯੂਨੀਕੋਰਨ ਕੰਪਨੀਆਂ ਹੁੰਦੀਆਂ ਕੀ ਹੈ? ਇਹ ਉਹ ਵੱਡੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਸੋਹਣਿਓ, ਜਿਹਦੇ ਨਾਲ ਆਪਣੀ ਭਾਰਤ ਦੀ ਇਕੋਨੋਮੀ ਦੇ ਵਿੱਚ ਫਰਕ ਪੈਂਦਾ ਹੈ। ਕਹਿਣ ਦਾ ਮਤਲਬ ਕਿ ਆਪਣਾ ਦਰਜਾ ਉੱਪਰ ਜਾਂਦਾ, ਆਪਾਂ ਤਰੱਕੀ ਵਾਲੇ ਰਾਹ 'ਤੇ ਤੁਰਦੇ ਹਾਂ। ਜਿਹੜੀਆਂ ਕੰਪਨੀਆਂ ਕੰਮ ਕਰਦੀਆਂ ਤਾਂ ਉਹਨਾਂ ਨੂੰ ਇਹ ਯੂਨੀਕੋਰਨ ਕੰਪਨੀਆਂ ਨਾਂ ਦੇ ਦਿੰਦੇ, ਜਿਹੜੀਆਂ ਬਹੁਤ ਵੱਡੇ ਪੱਧਰ 'ਤੇ ਰੁਜ਼ਗਾਰ ਵੀ ਦਿੰਦੀਆਂ ਲੋਕਾਂ ਨੂੰ ਅਤੇ ਇੰਡੀਆ ਦਾ ਪੱਧਰ ਵੀ ਉੱਚਾ ਚੱਕਦੀਆਂ ਹੈਗੀਆਂ ਦੂਜੇ ਦੇਸ਼ਾਂ ਦੇ ਵਿੱਚ ਬਿਠਾਉਣ ਵਾਸਤੇ, ਇੱਕ ਤਰ੍ਹਾਂ ਨਾਲ ਕਿ ਚੜ੍ਹਾਈ ਕਰ ਦਿੰਦੀਆਂ ਬੰਦੇ ਦੀਆਂ। ਠੀਕ ਹੈ ਜੀ। ਤਾਂ ਪਹਿਲਾਂ 67 ਹੁੰਦੀਆਂ ਸੀ, ਹੁਣ ਤਿੰਨ ਘੱਟ ਗਈਆਂ, 64 ਰਹਿ ਗਈਆਂ ਆਪਣੇ। ਅਤੇ ਜੇਕਰ ਤੁਹਾਡੇ ਤੋਂ ਪੁੱਛਿਆ ਸਭ ਤੋਂ ਵੱਧ ਯੂਨੀਕੋਰਨ ਕੰਪਨੀਆਂ ਕਿੱਥੇ ਆ, ਤੁਸੀਂ ਕਹਿਣਾ ਅਮਰੀਕਾ ਦੇ ਵਿੱਚ ਹੈ, ਦੂਜੇ ਨੰਬਰ 'ਤੇ ਚੀਨ ਦੇ ਵਿੱਚ ਹੈ, ਤੀਜੇ ਨੰਬਰ 'ਤੇ ਸਭ ਤੋਂ ਵੱਧ ਯੂਨੀਕੋਰਨ ਕੰਪਨੀਆਂ ਭਾਰਤ ਦੇ ਵਿੱਚ ਹੈ। ਭਾਰਤ ਯੂਨੀਕੋਰਨ ਕੰਪਨੀਆਂ ਦੇ ਵਿੱਚ ਇੰਡੈਕਸ ਦੇ ਵਿੱਚ ਕਿੰਨਵੇਂ ਨੰਬਰ 'ਤੇ? ਤੀਜੇ ਨੰਬਰ 'ਤੇ ਹੈ। ਠੀਕ ਹੈ ਜੀ। ਕਿੰਨੀਆਂ ਆਪਣੇ ਇਸ ਵਾਰ? 64 ਹੈਗੀਆਂ। ਓਕੇ ਜੀ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ 'ਤੇ। ਕਹਿੰਦੇ ਜੀ ਇੱਕ ਮੀਟਿੰਗ ਹੋਈ ਹੈ, Asian India cruise dialogue held. ਠੀਕ ਹੈ ਜੀ। ਡਾਇਲੋਗ, ਏਸ਼ੀਅਨ ਤੇ ਇੰਡੀਆ ਕਰੂਜ਼ ਡਾਇਲੋਗ ਦੀ ਇੱਕ ਮੀਟਿੰਗ ਹੋਈ ਹੈ। ਕਹਿੰਦੇ ਜੀ ਜਿਹੜੀ ਇਹ ਮੀਟਿੰਗ ਹੋਈ ਹੈਗੀ, ਠੀਕ ਹੈ ਜੀ, ਇਹ ਮੀਟਿੰਗ ਜਿਹੜੀ ਹੋਈ ਹੈ, ਹੋਈ ਕਿੱਥੇ ਹੈ? ਤਾਂ ਇਹ ਮੀਟਿੰਗ ਹੋਈ ਹੈ ਜੀ ਚੇਨਈ ਦੇ ਤਾਮਿਲਨਾਡੂ ਦੇ ਚੇਨਈ ਦੇ ਵਿੱਚ ਇਹ ਮੀਟਿੰਗ ਹੋਈ ਹੈ। ਠੀਕ ਹੈ ਜੀ। ਮੀਟਿੰਗ ਦਾ ਅਸਲ ਦੇ ਵਿੱਚ ਕਾਰਨ ਕੀ ਕਰਨ ਦਾ, ਕਿਉਂ ਕੀਤੀ ਗਈ ਮੀਟਿੰਗ? ਇਹ ਮੀਟਿੰਗ ਕਰਨ ਦਾ ਮਤਲਬ ਇਹ ਕਿ ਸਮੁੰਦਰੀ ਉਦਯੋਗ ਨੂੰ ਅੱਗੇ ਲੈ ਕੇ ਆਉਣਾ, ਕਿ ਸਮੁੰਦਰ ਦੇ ਰਾਹੀਂ ਆਪਾਂ ਵਪਾਰ ਕਰਨਾ ਗਾ, ਉਹਦੇ ਤਹਿਤ ਆਪਾਂ ਨੂੰ ਚੀਜ਼ਾਂ ਦੀ ਵੀ ਸੌਖੀਆਂ ਮਿਲ ਜਾਣਗੀਆਂ, ਇੱਕ ਦੂਜੇ ਤੋਂ ਵਪਾਰ ਕਰਨਾ ਸੌਖਾ ਹੋ ਜਾਊਗਾ। ਅਤੇ ਦੂਸਰੀ ਗੱਲ, ਜਿਹੜਾ ਏਸ਼ੀਅਨ ਆ ਰਾਜੇ, ਏਸ਼ੀਅਨ ਦੀ ਗੱਲ ਕਰ ਲਓ, ਏਸ਼ੀਆ ਦਾ ਚੇਅਰਮੈਨ ਕੌਣ ਹੈ? ਏਸ਼ੀਅਨ ਹੈ ਜਿਹੜੀ ਸੰਸਥਾ ਇਹ, ਇਹਦਾ ਚੇਅਰਮੈਨ ਹੈਗਾ ਜੀ ਮਲੇਸ਼ੀਆ, ਸੈਕਟਰੀ ਜਨਰਲ ਹੈਗਾ ਦਾ ਕਾਇਓ ਕਿਮ ਹੋਰਨ ਅਤੇ ਹੈੱਡਕੁਆਟਰ ਹੈਗਾ ਦਾ ਜੇਕਾਰਟਾ, ਇੰਡੋਨੇਸ਼ੀਆ ਦੀ ਰਾਜਧਾਨੀ ਜੇਕਾਰਟਾ ਦੇ ਵਿੱਚ। ਅਤੇ ਭਾਰਤ ਇਹਦਾ ਮੈਂਬਰ ਨਹੀਂ ਹੈਗਾ। ਠੀਕ ਹੈ ਜੀ। ਇਸ ਦੇ ਕੋਲ 11 ਮੈਂਬਰ ਆ, ਉਹਨਾਂ ਦਾ ਮੈਂਬਰਾਂ ਦੇ ਨਾਂ ਯਾਦ ਕਰਨ ਦੀ ਕੋਈ ਲੋੜ ਨਹੀਂ। ਇੱਕ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਸੀਗਾ, ਉਹਦੇ ਵਿੱਚ ਪੁੱਛਿਆ ਗਿਆ ਸੀ ਕਿ ਭਾਰਤ ਏਸ਼ੀਅਨ ਦਾ ਇਹਨਾਂ ਦੇ ਵਿੱਚੋਂ ਕਿਹੜਾ ਏਸ਼ੀਅਨ ਦਾ ਮੈਂਬਰ ਨਹੀਂ ਹੈਗਾ? ਅਤੇ ਏਸ਼ੀਅਨ ਤੋਂ ਆਪਾਂ ਨੂੰ ਲੱਗਦਾ ਏਸ਼ੀਆ, ਆਪਾਂ ਨੂੰ ਲੱਗਦਾ ਕਿ ਹਾਂ ਯਾਰ ਭਾਰਤ ਦਾ ਪੱਕਾ ਮੈਂਬਰ ਹੋਊਗਾ, ਅਤੇ ਆਪਾਂ ਉੱਥੇ ਟਿੱਕ ਲਾਏ ਆਉਣੇ ਕਿ ਹਾਂਜੀ ਭਾਰਤ ਇਹਦਾ ਮੈਂਬਰ ਹੈਗਾ, ਹੋਰ ਕਿਸੇ ਗਲਤ ਫਲਤ 'ਤੇ ਲਾਏ ਆਉਣੇ ਆ ਕਿ ਆਹ ਇਹਦਾ ਮੈਂਬਰ ਹੈ ਨਹੀਂ, ਤਾਂ ਭਾਰਤ ਏਸ਼ੀਅਨ ਦਾ ਮੈਂਬਰ ਹੈ ਨਹੀਂ। ਇਹੀ ਪ੍ਰਸ਼ਨ ਬਹੁਤ ਵਾਰੀ ਪੇਪਰ ਦੇ ਵਿੱਚ ਰਿਪੀਟ ਹੋਇਆ ਹੋਇਆ ਹੈਗਾ। ਅਤੇ ਜਿਹੜੀ ਇਹਦੀ ਮੀਟਿੰਗ ਹੋਈ ਇਸ ਵਾਰ, ਠੀਕ ਹੈ ਜੀ, ਉਹ ਹੋਈ ਹੈ ਚੇਨਈ, ਤਾਮਿਲਨਾਡੂ ਦੇ ਚੇਨਈ ਦੇ ਵਿੱਚ। ਕੰਮ ਕੀ ਇਹਦਾ? ਸਮੁੰਦਰੀ ਉਦਯੋਗ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈਗਾ। ਠੀਕ ਹੈ ਜੀ। ਆਹ ਦੇਖੋ, ਚੇਨਈ ਇਹਦਾ ਰਾਈਟ ਆਨਸਰ ਹੈ। ਹੁਣ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜੀ ਅੰਤਰਰਾਸ਼ਟਰੀ ਅੰਤਰਿਕਸ਼ ਸਟੇਸ਼ਨ ਤੇ ਵਿਗਿਆਨਕ ਪ੍ਰਯੋਗ ਕਰਨ ਵਾਲਾ ਪਹਿਲਾ ਭਾਰਤੀ ਕੌਣ ਬਣ ਗਿਆ? ਵਿਗਿਆਨਕ ਪ੍ਰਯੋਗ ਕਰਨ ਵਾਲਾ ਪਹਿਲਾ ਭਾਰਤੀ ਕੌਣ ਬਣ ਗਿਆ ISS ਦੇ ਵਿੱਚ, ਇੰਟਰਨੈਸ਼ਨਲ ਸਪੇਸ ਸਟੇਸ਼ਨ? ਜਿਹੜੇ ਆਪਣੇ ਸਪੇਸ ਸਟੇਸ਼ਨ ਹੁੰਦੇ ਆ ਬਣੇ ਹੋਏ, ਜਿਵੇਂ ਆਪਣੇ ਬੱਸ ਸਟੇਸ਼ਨ ਹੁੰਦਾ, ਠੀਕ ਹੈ ਜੀ। ਆਪਾਂ ਕਹਿੰਦਾ ਬੱਸ ਸਟੈਂਡ ਹੁੰਦਾ ਆਪਣੇ ਅਤੇ ਰੇਲਵੇ ਸਟੇਸ਼ਨ ਹੁੰਦਾ ਗਾ, ਉਵੇਂ ਜਿਵੇਂ ਆਪਣੇ ਜਿਹੜੇ ਅੰਤਰਿਕਸ਼ ਦੇ ਵਿੱਚ ਆਪਾਂ ਕੋਈ ਵੀ ਚੀਜ਼ ਛੱਡਦੇ ਹਾਂ ਤਾਂ ਉਹਨਾਂ ਦੇ ਵੀ ਇੱਕ ਹੁੰਦੇ ਆ ਸਟੇਸ਼ਨ ਬਣਾਏ ਵੇ ਹੁੰਦੇ, ਇੰਟਰਨੈਸ਼ਨਲ ਸਪੇਸ ਸੈਂਟਰ। ਵੈਸੇ ਆਪਣਾ ਸਪੇਸ ਸੈਂਟਰ ਹਜੇ ਤੱਕ ਕੋਈ ਕੁਛ ਹੈ ਨਹੀਂ ਗਾ, ਠੀਕ ਹੈ, ਅਤੇ ਆਪਾਂ ਬਣਾ ਰਹੇ ਹਾਂ ਜਲਦ ਸਪੇਸ ਸੈਂਟਰ ਆਪਦਾ, ਆਪਣਾ ਹੈ ਨਹੀਂ ਗਾ ਹਜੇ। ਤਾਂ ਉੱਥੇ ਜਾ ਕੇ ਇਹ ਬੰਦੇ ਨੇ ਐਕਸਪੈਰੀਮੈਂਟ ਕੀਤਾ ਗਾ। ਕੌਣ ਹੈ ਇਹ ਬੰਦਾ ਜੀ? ਇਹ ਬੰਦਾ ਹੈਗਾ ਜੀ ਆਪਣਾ ਸ਼ੁਭਾਂਸ਼ੂ। ਕੌਣ ਹੈ ਜੀ? ਸ਼ੁਭਾਂਸ਼ੂ ਸ਼ੁਕਲਾ। ਇਹਨੇ ਕੀ ਐਕਸਪੈਰੀਮੈਂਟ ਕੀਤਾ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਇਹਨੇ ਜਿਹੜਾ ਐਕਸਪੈਰੀਮੈਂਟ ਕੀਤਾ ਰਾਜੇ, ਉਹਦਾ ਨਾਮ ਹੈਗਾ ਮਾਈਓਜੈਨਿਸਿਸ। ਇਹਦਾ ਮਤਲਬ ਇਹ ਨਾ ਇਹ ਕਰਨਾ ਚਾਹੁੰਦਾ ਹੈਗਾ ਕਿ ਜਦੋਂ ਕੋਈ ਬੰਦਾ ਸਪੇਸ ਦੇ ਵਿੱਚ ਜਾਂਦਾ ਹੈਗਾ ਤਾਂ ਸਪੇਸ ਦੇ ਵਿੱਚ ਰਹਿਣ ਨਾਲ ਨਾ, ਜਿਵੇਂ ਤੁਸੀਂ ਦੇਖਿਆ ਹੋਣਾ ਜਿਹੜੀ ਸੁਨੀਤਾ ਵਿਲੀਅਮ ਹੁਣ ਲੈ ਕੇ ਆਇਆ, ਫਸ ਗਈ ਸੀਗੀ ਉੱਥੇ, ਕਿੰਨੇ ਦਿਨਾਂ ਬਾਅਦ ਲੈ ਕੇ ਆਇਆ ਉਹਨਾਂ ਨੂੰ, ਹੈ ਨਾ। ਸਪੇਸ ਐਕਸ ਅਤੇ ਨਾਸਾ ਨੇ ਮਿਲ ਕੇ ਪ੍ਰੋਜੈਕਟ ਚਲਾਇਆ ਸੀਗਾ, ਮਿਸ਼ਨ ਚਲਾਇਆ ਸੀਗਾ, ਅਤੇ ਉੱਧਰ ਉਹਨੂੰ ਲੈ ਕੇ ਆਏ ਜਿਹੜੇ ਫਸੇ ਪਏ ਸੀ ਇੰਨੇ ਟਾਈਮ ਦੇ। ਅਤੇ ਜੇਕਰ ਤੁਸੀਂ ਦੇਖੋ ਤਾਂ ਉਹਨਾਂ ਦੀ ਸਰੀਰ ਦੀ ਸਕਿੰਨ ਕਿਵੇਂ ਹੋਈ ਪਈ ਹੈ, ਬਾਡੀ ਦੇ ਮਾਸ ਕਿਵੇਂ ਹੋਇਆ ਪਿਆ ਉਹਨਾਂ ਦਾ, ਬਾਕੀ ਉਹਨਾਂ ਤੋਂ ਤੁਰਿਆ ਵੀ ਨਹੀਂ ਜਾਂਦਾ ਸੀ, ਉਹਨਾਂ ਨੂੰ ਫੜ ਫੜ ਕੇ ਲੈ ਕੇ ਗਏ ਆ, ਐਂ ਲੱਗਦਾ ਸੀ ਉਹਨਾਂ ਲੱਤਾਂ ਦੇ ਵਿੱਚ ਜਾਨ ਹੀ ਨਹੀਂ ਹੈਗੀ। ਤਾਂ ਸਪੇਸ ਦੇ ਵਿੱਚ ਜਾ ਕੇ ਨਾ ਬੰਦੇ ਦੀ ਕੀ ਹੁੰਦੀਆਂ, ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਤਾਂ ਉਹ ਹੱਡੀਆਂ ਕਮਜ਼ੋਰ ਕਿਸ ਕਾਰਨ ਹੁੰਦੀਆਂ ਹੈਗੀਆਂ, ਉਹਦੇ ਵਾਸਤੇ ਜਿਹੜੇ ਆਪਣੇ ਸ਼ੁਭਾਂਸ਼ੂ ਸ਼ੁਕਲਾ ਇੱਕ ਪ੍ਰੈਕਟੀਕਲ ਕਰਕੇ ਆਏ ਆ ਉੱਥੇ। ਉਹ ਪ੍ਰੈਕਟੀਕਲ ਦਾ ਨਾਂ ਹੈਗਾ ਮਾਇਓਜੈਨਿਸਿਸ। ਇਸ ਵਿੱਚ ਇਹਨਾਂ ਨੇ ਸਪੇਸ ਦੇ ਵਿੱਚ ਕਿਵੇਂ ਹੱਡੀਆਂ ਕਮਜ਼ੋਰ ਹੁੰਦੀਆਂ ਹਨ, ਇਸ ਬਾਰੇ ਜਾਣਕਾਰੀ ਇਕੱਠੀ ਕਰਨ ਦਾ ਇਹਨਾਂ ਦਾ ਮੁੱਖ ਮਕਸਦ ਸੀਗਾ। ਹੁਣ ਤੋਂ ਪ੍ਰਸ਼ਨ ਇਹ ਵੀ ਪੁੱਛ ਸਕਦੇ ਆ ਕਿ ਸ਼ੁਭਾਂਸ਼ੂ ਸ਼ੁਕਲਾ ਨੇ ਸਾਇੰਟੀਫਿਕ ਐਕਸਪੈਰੀਮੈਂਟ ਦੇ ਦੌਰਾਨ ਕਿਹੜਾ ਮਿਸ਼ਨ, ਕਿਹੜਾ ਪ੍ਰੈਕਟੀਕਲ ਕਰਕੇ ਆਇਆ? ਮਾਇਓਜੈਨਿਸਿਸ। ਪ੍ਰਸ਼ਨ ਵਾਲਾ ਪ੍ਰਸ਼ਨ ਕਿੱਥੋਂ ਵੀ ਪੁੱਛ ਸਕਦਾ ਹੈਗਾ, ਤਾਂ ਕਰਕੇ ਆਪਾਂ ਹਰੇਕ ਚੀਜ਼ ਵਾਸਤੇ ਤਿਆਰ ਰਹਿਣਾ ਹੈਗਾ। ਇਸ ਤੋਂ ਬਾਅਦ ਅਗਲੀ ਬੁੱਕ ਆ ਗਈ ਜੀ, ਇੱਕ ਆਪਣੇ ਪ੍ਰਾਈਜ਼ ਆ ਗਿਆ ਆਪਣਾ ਸ਼ਕਤੀ ਭੱਟ ਪ੍ਰਾਈਜ਼। ਇਹ ਇੱਕ ਬੁੱਕ ਵਾਸਤੇ ਮਿਲਿਆ। ਇਹ ਬੁੱਕ ਦਾ ਨਾਮ ਹੈਗਾ ਦਾ ਲੱਕੀ ਵੰਸ। ਇਹ ਬੁੱਕ ਲਿਖੀ ਗਈ ਹੈ ਜੀ। ਇਹ ਬੁੱਕ ਕਿਹਦੇ ਦੁਆਰਾ ਲਿਖੀ ਗਈ ਹੈ? ਇਹ ਬੁੱਕ ਲਿਖੀ ਗਈ ਹੈ ਜੀ ਜਾਰਾ ਚੌਧਰੀ ਦੁਆਰਾ। ਜਾਰਾ ਚੌਧਰੀ ਦੁਆਰਾ ਬੁੱਕ ਲਿਖੀ ਗਈ ਹੈ। ਇਹਦੇ ਵਿੱਚ 2002 ਦੇ ਵਿੱਚ ਗੁਜਰਾਤ ਦੇ ਵਿੱਚ ਦੰਗੇ ਹੋਏ ਸੀ ਜਿਹੜੇ, ਉਸ ਸਮੇਂ ਰਾਜੇ ਜਿਹੜੀ ਜਾਰਾ ਸੀਗੀ, ਇਹ 16 ਸਾਲ ਦੀ ਸੀਗੀ। ਇਹ ਤੋਂ ਪੁੱਛਿਆ ਨਹੀਂ ਜਾਊਗਾ ਕਿੰਨੇ ਸਾਲ ਦੀ ਸੀ। ਤਾਂ ਇਹਨੇ ਉੱਥੋਂ ਦਾ ਜਿਹੜਾ ਦ੍ਰਿਸ਼ ਆ ਉਹ ਆਪਦੀ ਅੱਖੀਂ ਦੇਖਿਆ ਗਾ ਅਤੇ ਉਹ ਸਾਰਾ ਦ੍ਰਿਸ਼ ਇਹਨੇ ਆਪਦੀ ਬੁੱਕ ਦੇ ਵਿੱਚ ਲਿਖਿਆ ਗਾ, ਦਾ ਲੱਕੀ ਵੰਸ। ਇਹ ਵੈਸੇ ਤਾਂ ਇਹ ਪੁਰਸਕਾਰ ਇੰਨਾ ਇੰਪੋਰਟੈਂਟ ਨਹੀਂ ਹੁੰਦਾ। ਇਸ ਵਾਰ ਇੰਪੋਰਟੈਂਟ ਦਾ ਕਾਰਨ ਇਹ ਹੈ ਕਿ ਇਸ ਤੋਂ ਬਾਅਦ ਇਹ ਪੁਰਸਕਾਰ ਦੇਣੇ ਬੰਦ ਕਰ ਦੇਣਗੇ। ਇਸ ਵਾਰ ਸਿਰਫ ਆਹ ਆਖਰੀ ਵਾਰ ਇਹ ਪੁਰਸਕਾਰ ਦਿੱਤਾ ਜਾਊਗਾ, ਇਸ ਤੋਂ ਬਾਅਦ ਇਹ ਪੁਰਸਕਾਰ ਬੰਦ ਹੈਗੇ। ਤਾਂ ਬੰਦ ਹੋਣ ਕਰਕੇ ਤਾਂ ਆਪਾਂ ਨੂੰ ਪੇਪਰ ਦੇ ਵਿੱਚ ਇਹ ਪੁੱਛ ਸਕਦੇ ਆ ਇੰਪੋਰਟੈਂਸ ਦੇ ਤੌਰ 'ਤੇ। ਠੀਕ ਹੈ ਜੀ, ਦੇਖ ਲਓ, ਇਹ ਇਸ ਸਾਲ ਮਿਲਣ ਵਾਲਾ ਆਖਰੀ ਪੁਰਸਕਾਰ ਹੈ। ਇਸ ਤੋਂ ਬਾਅਦ ਇਹ ਜਿਹੜਾ ਸ਼ਕਤੀ ਭੱਟ ਪ੍ਰਾਈਜ਼ ਹੈ 2025 ਬੰਦ ਹੋ ਜਾਊਗਾ ਜੀ, ਇਸ ਤੋਂ ਬਾਅਦ ਨਹੀਂ ਮਿਲਿਆ ਕਰਨਾ। ਇਹ ਇਨਾਮ 2002 ਦੇ ਗੁਜਰਾਤ ਦੇ ਦੰਗਿਆਂ ਬਾਰੇ ਦੱਸਣ ਬਾਰੇ ਮਿਲਿਆ ਹੈ, ਜਿਹੜਾ ਕਿ ਇਹਨਾਂ ਨੇ ਬੁੱਕ ਦੇ ਵਿੱਚ ਸਾਰੀਆਂ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ। ਕੌਣ ਹੈ ਜੀ? ਇਹ ਹੈਗੀ ਆਪਣੀ ਜਾਰਾ ਚੌਧਰੀ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕਹਿੰਦੇ ਜੀ ਇੱਕ ਸੀਏ ਸ਼ਿਪ ਆਬਜ਼ਰਵਰ ਮਿਸ਼ਨ ਸ਼ੁਰੂ ਕੀਤਾ ਗਿਆ ਹੈਗਾ। ਕਿਹੜਾ ਜੀ? ਸੀਏ ਸ਼ਿਪ ਆਬਜ਼ਰਵਰ ਮਿਸ਼ਨ ਸ਼ੁਰੂ ਕੀਤਾ ਗਿਆ ਹੈਗਾ। ਇਹ ਜਿਹੜਾ ਮਿਸ਼ਨ ਸ਼ੁਰੂ ਕੀਤਾ ਗਿਆ, ਇਹਨਾਂ ਦੇ ਵੱਲੋਂ ਕਿਹੜੀ ਸੰਸਥਾ ਦੁਆਰਾ ਇਹ ਮਿਸ਼ਨ ਹੈ ਜਿਹੜਾ ਉਹ ਚਲਾਇਆ ਗਿਆ ਹੈਗਾ? ਤਾਂ ਇਹ ਚਲਾਇਆ ਗਿਆ ਜੀ ਆਪਣਾ ਕੁਆਡ ਦੁਆਰਾ। ਕੁਆਡ ਦੁਆਰਾ ਚਲਾਇਆ ਗਿਆ। ਕੁਆਡ ਨਾਲ ਜੀ ਚਾਰ ਦੇਸ਼ਾਂ ਦਾ ਸਮੂਹ ਆ। ਪੇਪਰ ਦੇ ਵਿੱਚ ਡਾਇਰੈਕਟ ਪ੍ਰਸ਼ਨ ਪੁੱਛਿਆ ਜਾਂਦਾ ਕਿ ਕੁਆਡ ਕਿੰਨੇ ਦੇਸ਼ਾਂ ਦਾ ਸਮੂਹ ਆ? ਕੁਆਡ ਚਾਰ ਦੇਸ਼ਾਂ ਦਾ ਸਮੂਹ ਆ। ਕਿਹੜੇ ਕਿਹੜੇ ਜੀ ਚਾਰ ਦੇਸ਼ ਆ ਉਹ? Australia, America, ਜਾਪਾਨ ਤੇ ਇੰਡੀਆ। ਬਾਹਲੀ ਵਾਰੀ ਪੇਪਰ ਦੇ ਵਿੱਚ ਆਇਆ ਹੋਇਆ, ਚਾਰ ਦੇਸ਼ਾਂ ਦਾ ਸਮੂਹ ਹੈਗਾ ਕੁਆਡ। ਠੀਕ ਹੈ ਜੀ, ਆਹ ਦੇਖ ਸਕਦੇ ਹੋ, ਕੁਆਡ ਇੱਕ ਚਾਰ ਦੇਸ਼ਾਂ ਦਾ ਸਮੂਹ ਹੈ ਜਿਸ ਵਿੱਚ ਭਾਰਤ, ਜਾਪਾਨ, ਆਸਟ੍ਰੇਲੀਆ ਤੇ ਅਮਰੀਕਾ ਹਨ। ਇਸ ਲਈ 2024 ਵਿੱਚ ਛੇਵੀਂ ਮੀਟਿੰਗ ਅਮਰੀਕਾ ਦੇ ਵਿੱਚ ਹੋਈ। ਸੋ ਤੋਂ ਪੁੱਛਿਆ ਜਾ ਸਕਦਾ ਕਿ ਜਿਹੜੀ ਛੇਵੀਂ ਮੀਟਿੰਗ ਹੋਈ ਸੀ ਇਹਦੀ, ਇਹ ਕਦੋਂ ਹੋਈ ਸੀ? 2024 ਦੇ ਵਿੱਚ ਹੋਈ ਸੀ। ਕਿੱਥੇ ਹੋਈ ਸੀ ਜੀ ਇਹ? USA ਦੇ ਵਿੱਚ ਹੋਈ ਸੀ, USA America ਦੇ ਵਿੱਚ ਹੋਈ ਸੀ। ਹੁਣ ਇਹ ਹਰ ਸਾਲ ਇਹਦੀ ਮੀਟਿੰਗ ਹੁੰਦੀ ਹੈ ਇੱਕ। ਇਸ ਵਾਰ ਜਿਹੜੀ ਮੀਟਿੰਗ ਹੋਣੀ ਹੈ ਉਹ ਹੋਣੀ ਹੈ ਸੱਤਵੀਂ ਮੀਟਿੰਗ। ਇਹ ਕਿੱਥੇ ਹੋਣੀ ਹੈ? ਇੰਡੀਆ ਦੇ ਵਿੱਚ ਹੋਣੀ ਹੈ। ਤਾਂ ਇੱਕ ਪ੍ਰਸ਼ਨ ਤੁਹਾਡਾ ਆਹ ਬਣ ਗਿਆ, ਦੂਜਾ ਪ੍ਰਸ਼ਨ ਆਹ ਬਣ ਗਿਆ, ਤੀਜਾ ਪ੍ਰਸ਼ਨ ਆਹ ਬਣ ਗਿਆ। ਠੀਕ ਹੈ ਜੀ, ਨਾਲੇ ਤੁਹਾਨੂੰ ਇੰਨੇ ਇੰਨੇ ਕਰਨੇ ਸੌਖੇ ਆ, ਨਾਲੇ ਤੁਹਾਡਾ ਇਹਦੇ ਨਾਲ ਕੀ ਹੋ ਜਾਊਗਾ, ਪੂਰਾ ਵਧੀਆ ਸਕੋਪ ਬਣ ਜਾਊਗਾ। ਠੀਕ ਹੈ ਜੀ, ਤਾਂ ਕੁਆਡ ਇਹਦਾ ਬਿਲਕੁਲ ਸਹੀ ਆਨਸਰ ਹੈ। ਤੇ ਅੱਜ ਦੇ ਆਪਾਂ ਲਾਸਟ ਪ੍ਰਸ਼ਨ ਦੀ ਗੱਲ ਕਰਦੇ ਹਾਂ। ਲਾਸਟ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜੀ GST ਡੇ, ਹਰ ਸਾਲ 1 ਜੁਲਾਈ ਨੂੰ GST ਦਿਵਸ ਮਨਾਇਆ ਜਾਂਦਾ ਹੈਗਾ। ਹਾਂਜੀ, ਮਨਾਇਆ ਜਾਂਦਾ ਹੈਗਾ। ਕਹਿੰਦੇ ਇਹ ਕਿਸ ਸਾਲ ਸ਼ੁਰੂ ਕੀਤਾ ਗਿਆ ਸੀਗਾ, ਇਹ ਕਿਸ ਸਾਲ ਸ਼ੁਰੂ ਹੋਇਆ ਸੀ, ਇਹ ਪੁੱਛ ਰਹੇ ਨੇ ਆਪਾਂ ਤੋਂ। ਤਾਂ ਰਾਜੇ ਇਹ ਰਾਜੇ ਜਿਹੜਾ GST ਹੈ ਇਹ ਕਰਿਆ ਗਿਆ ਸੀ ਸ਼ੁਰੂ 1 ਜੁਲਾਈ 2017 ਨੂੰ। ਠੀਕ ਹੈ ਜੀ, ਤਾਂ ਇਹਦਾ ਆਨਸਰ ਹੈਗਾ ਆਪਣਾ 2017, ਏ ਨੰਬਰ ਆਪਸ਼ਨ। ਠੀਕ ਹੈ ਜੀ, ਏ ਨੰਬਰ ਆਪਸ਼ਨ ਆਪਣਾ ਇਹਦਾ ਬਿਲਕੁਲ ਸਹੀ ਆਨਸਰ ਹੈ। ਕਹਿੰਦੇ ਜੀ GST ਇੱਕ ਸੰਵਿਧਾਨਕ ਹੈ, ਸੰਵਿਧਾਨਕ ਬੋਡੀ ਹੈ, ਇਹ ਇੱਕ ਕਨਸਟੀਟਿਊਸ਼ਨ ਬੋਡੀ ਹੈ। ਤੇ 101ਵਾਂ ਜਿਹੜਾ ਅਮੈਂਡਮੈਂਟ ਹੋਇਆ ਸੀ, ਸੰਸ਼ੋਧਨ ਨੂੰ ਆਪਾਂ ਅਮੈਂਡਮੈਂਟ ਕਹਿ ਦਿੰਦੇ ਹਾਂ, ਕਿ ਇਹਦੇ ਵਿੱਚ ਕੋਈ ਸੋਧ ਕੀਤੀ ਗਈ ਸੀ। ਕਦੋਂ ਕੀਤੀ ਗਈ ਸੀ? ਇੱਕ ਸੌ ਤੋਂ ਇੱਕ ਵਾਰੀ ਪੇਪਰ ਦੇ ਵਿੱਚ ਇਹ ਵੀ ਪੁੱਛਿਆ ਗਿਆ ਹੈਗਾ ਕਿ GST ਨੂੰ ਕਿਹੜੇ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ? 101 ਦੇ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ ਹੈਗਾ। 101ਵਾਂ ਅਮੈਂਡਮੈਂਟ ਹੋਇਆ ਕਦੋਂ ਸੀ? 2016 ਦੇ ਵਿੱਚ ਹੋਇਆ ਸੀ। ਉਹਦੇ ਤਹਿਤ 101ਵਾਂ ਅਮੈਂਡਮੈਂਟ ਕਰਤਾ ਆਪਾਂ 2016 ਦੇ ਵਿੱਚ। ਕਿਹੜੇ ਆਰਟੀਕਲ ਦੇ ਤਹਿਤ ਆਪਾਂ GST ਬਣਾਈ ਹੈ? 279 ਆਰਟੀਕਲ ਦੇ ਤਹਿਤ, 279 ਏ ਆਰਟੀਕਲ ਦੇ ਤਹਿਤ ਆਪਾਂ GST ਬਣਾਈ ਹੈ। ਤੇ ਜਿਹੜਾ GST ਹੁੰਦੀ ਹੈ ਰਾਜੇ ਆਪਣੀ ਗੁੱਡਸ ਐਂਡ ਸਰਵਿਸ ਟੈਕਸ the full form ਹੁੰਦੀ ਹੈ ਗੁੱਡਸ ਐਂਡ ਸਰਵਿਸ ਟੈਕਸ। ਠੀਕ ਹੈ ਜੀ, ਉਹਦਾ ਜਿਹੜਾ ਚੇਅਰਮੈਨ ਹੁੰਦਾ ਉਹ ਫਾਈਨਾਂਸ ਮਿਨਿਸਟਰ ਹੁੰਦਾ। ਜਿਵੇਂ ਤੁਹਾਨੂੰ ਮੈਂ ਨੀਤੀ ਆਯੋਗ ਦਾ ਕਰਵਾਇਆ ਸੀਗਾ, ਨੀਤੀ ਆਯੋਗ ਦਾ ਚੇਅਰਮੈਨ ਹਮੇਸ਼ਾ ਹੀ ਮੌਜੂਦਾ ਸਮੇਂ ਦਾ ਪ੍ਰਧਾਨ ਮੰਤਰੀ ਹੋਊਗਾ, ਉਵੇਂ ਜਿਵੇਂ ਹੀ GST ਦਾ ਜਿਹੜਾ ਚੇਅਰਮੈਨ ਹੋਊਗਾ ਉਹ ਮੌਜੂਦਾ ਸਮੇਂ ਦਾ ਕੀ ਹੋਊਗਾ ਜੀ? ਫਾਈਨੈਂਸ ਮਿਨਿਸਟਰ ਹੋਊਗਾ। ਤੇ GST ਨੂੰ ਆਪਾਂ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ। ਇੱਕ ਹੁੰਦੀ ਹੈ CGST। CGST ਦੇ ਵਿੱਚ ਰਾਜੇ ਸਾਰੀ GST ਦੀ ਫੁੱਲ ਫਾਰਮ ਤਾਂ ਸੇਮ ਹੀ ਰਹੂਗੀ, ਗੁੱਡਸ ਐਂਡ ਸਰਵਿਸ ਟੈਕਸ। ਜੇ ਸਹੀ ਲੱਗ ਗਿਆ ਤਾਂ ਇਹਦਾ ਮਤਲਬ ਕਿ ਰਾਜੇ ਜਿਹੜੀ ਸੈਂਟਰ ਸਰਕਾਰ ਟੈਕਸ ਲਗਾਉਂਦੀ ਹੈ ਉਹਨੂੰ ਆਪਾਂ ਕਹਿ ਦਿੰਦੇ ਹਾਂ CGST। ਜਿਹੜੀ ਸਟੇਟ ਸਰਕਾਰ ਲਾਉਂਦੀ ਹੈ, ਜਿਵੇਂ ਆਪਾਂ ਪੰਜਾਬ ਸਰਕਾਰ ਲਾਉਂਦੀ ਹੈ, ਹਰਿਆਣਾ ਸਰਕਾਰ ਲਵਾਉਂਦੀ ਹੈ ਆਪਦੇ ਦੇਸ਼ ਦੇ ਆਪਣੀ ਸਟੇਟ ਦੇ ਲੋਕਾਂ 'ਤੇ, ਉਹਨੂੰ ਕਹਿ ਦਿੰਦੇ ਆ SGST। S ਦਾ ਮਤਲਬ ਸਟੇਟ GST। ਇਹ ਤੋਂ ਬਾਅਦ ਆ ਜਾਂਦੀ ਹੈ IGST। IGST ਦਾ ਮਤਲਬ ਹੁੰਦਾ ਇੰਟੀਗ੍ਰੇਟਡ Integrated Goods and Service Tax। ਇਹ ਰਾਜੇ ਉਦੋਂ ਹੈ ਜੇਕਰ ਆਪਾਂ ਆਪਦਾ ਸਮਾਨ ਇੱਕ ਸਟੇਟ ਤੋਂ ਕਿਸੇ ਦੂਜੀ ਸਟੇਟ ਦੇ ਵਿੱਚ ਵੇਚਣਾ, ਮਤਲਬ ਆਪਣਾ ਸਮਾਨ ਆਪਾਂ ਪੰਜਾਬ ਤੋਂ ਲੈ ਕੇ ਹਰਿਆਣੇ ਦੇ ਵਿੱਚ ਜਾ ਕੇ ਵੇਚਣਾ, ਤਾਂ ਉੱਥੇ ਜਿਹੜੀ GST ਲੱਗੂਗੀ ਉਹ ਸਮਾਨ 'ਤੇ, ਉਹ ਲੱਗੂਗੀ IGST। ਠੀਕ ਹੈ ਜੀ। ਠੀਕ ਹੈ ਜੀ, ਤਾਂ ਇਹ ਨਾਲ ਆਪਣਾ ਲੈਕਚਰ ਸਮਾਪਤ ਹੁੰਦਾ ਹੈ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਹੁਣ ਧਿਆਨ ਨਾਲ ਸੁਣਨੀ ਸਾਰੇ ਬੱਚਿਆਂ ਨੇ। ਜਿਹੜੇ ਮੈਂ ਹੁਣ ਇਹ ਤੁਸੀਂ ਕਰ ਲਿਆ, ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੇ ਪਿਛਲੇ ਮੈਂ ਕਰਵਾਏ ਹੋਏ ਆ ਉਹ ਵੀ ਕਰਨੇ ਆ। ਹੁਣ ਬੱਚੇ ਕਹਿਣਗੇ PDF ਰਾਜੇ, PDF ਰਾਜੇ ਜਿਹੜੇ ਬੱਚਾ ਤੁਹਾਨੂੰ ਇੱਕ, ਚਾਹੇ ਬੱਚਾ ਕੋਈ ਐਪ 'ਤੇ ਹੈ, ਠੀਕ ਹੈ ਜੀ, ਉਹ ਤਾਂ ਆਪਾਂ ਡੇਲੀ ਪ੍ਰੋਵਾਈਡ ਨਾਲ ਦੇ ਨਾਲ ਹੋ ਜਾਂਦੇ ਕਿਉਂਕਿ ਆਟੋਮੈਟਿਕ ਚੜ੍ਹ ਜਾਂਦਾ ਡਾਟਾ ਉਹਦੇ 'ਚ ਨਾਲ ਦੇ ਨਾਲ। ਅਤੇ ਜਿਹੜੇ ਦੂਜੇ ਬੱਚੇ ਉਹਨਾਂ ਨੂੰ ਇੱਕ ਹਫ਼ਤੇ ਦਾ ਜੇ ਇਕੱਠਾ ਤੁਹਾਨੂੰ PDF provide ਕਰਵਾ ਦਿਆ ਕਰਾਂਗੇ। ਠੀਕ ਹੈ ਜੀ। ਬਾਕੀ ਲੈਕਚਰ ਕਿਵੇਂ ਲੱਗਿਆ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨਾ ਤੁਸੀਂ ਸ਼ੇਅਰ ਕਰੋਗੇ ਉਨਾ ਮੇਰਾ ਮਨੋਬਲ ਵੱਧਦਾ, ਉਨੀਆਂ ਤੁਹਾਨੂੰ ਮੈਂ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਗਾ। ਬਾਕੀ ਮੈਂ ਆਪਣੇ YouTube ਦੇ ਉੱਪਰ ਮੈਥ ਦੀਆਂ ਕਲਾਸਾਂ ਅਪਡੇਟ ਕਰਨੀਆਂ ਸ਼ੁਰੂ ਕਰਤੀਆਂ ਬੇਸਿਕ ਲੈਵਲ ਤੋਂ, ਇੱਕ ਵਾਰੀ ਉਹ ਵੀ ਤੁਸੀਂ ਸਾਰੇ ਲਗਾ ਕੇ ਦੇਖੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।